ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਕੁਲਤਾਰਨ ਸਿੰਘ, ਕੁੱਲ ਨੂੰ ਤਾਰਨ ਵਾਲਾ ਨਾਮ ਵੀਰ ਦਾ ਜਦੋਂ ਰੱਖਿਆ ਗਿਆ ਸੀਗਾ, ਮਾਂ-ਬਾਪ ਦੀਆਂ, ਭੈਣਾਂ ਭਰਾਵਾਂ ਦੀਆਂ ਕਿੰਨੀਆਂ ਕੁ ਉਮੀਦਾਂ ਹੋਣਗੀਆਂ, ਕਿੰਨੀਆਂ ਕੁ ਆਸਾਂ ਹੋਣਗੀਆਂ ਇਸ ਵੀਰ ਤੋਂ, ਆਪਾਂ ਇਹਦੇ ਨਾਮ ਤੋਂ ਹੀ ਅੰਦਾਜ਼ਾ ਲਾ ਸਕਦੇ ਹਾਂ। ਕੁਲਤਾਰਨ ਇਹ ਬੜਾ ਇੱਕ ਅਲੱਗ ਤਰ੍ਹਾਂ ਦਾ ਨਾਮ ਆ, ਬਹੁਤ ਘੱਟ ਲੋਕ ਇਸ ਤਰ੍ਹਾਂ ਦਾ ਨਾਮ ਸੋਚ ਪਾਉਂਦੇ ਆ।
ਤਰਸ ਤਰਸ ਕੇ ਹੋਏ ਤਿੰਨ ਭੈਣਾਂ ਤੋਂ ਬਾਅਦ।
ਤਿੰਨ ਭੈਣਾਂ ਤੋਂ ਬਾਅਦ, ਤੁਸੀਂ ਵੱਡੇ ਹੋ ਸਾਰਿਆਂ ਤੋਂ, ਇਹ ਸਾਰਿਆਂ ਤੋਂ ਵੱਡੇ ਭੈਣ ਆ। ਇਹ ਭੈਣ ਦੱਸਦੇ ਆ ਵੀ ਤਰਸ ਤਰਸ ਕੇ ਸਾਡਾ ਤਿੰਨਾਂ ਭੈਣਾਂ ਤੋਂ ਬਾਅਦ ਇਹ ਭਰਾ ਹੋਇਆ ਸੀਗਾ।
ਹਰਿਮੰਦਰ ਸਾਹਿਬ ਦੀਆਂ ਸੁੱਖਾਂ ਸੁੱਖ ਸੁੱਖ ਕੇ।
ਹਰਿਮੰਦਰ ਸਾਹਿਬ ਦੀਆਂ ਸੁੱਖਾਂ ਸੁੱਖ ਸੁੱਖ ਕੇ ਭਰਾ ਲਿਆ ਸੀਗਾ। ਸਿੰਘ ਇੱਕ ਨੌਜਵਾਨ, ਇੱਕ ਸੂਝਵਾਨ ਨੌਜਵਾਨ ਸੀ। ਮੋਗੇ ਸ਼ਹਿਰ ਦੇ ਵਿੱਚ ਜੰਮਿਆ ਪਲਿਆ, ਚੰਗੇ ਪਰਿਵਾਰ ਦੇ ਵਿੱਚ ਜੰਮਿਆ ਪਲਿਆ। ਫਾਦਰ ਆਰਮੀ ਦੇ ਵਿੱਚੋਂ ਰਿਟਾਇਰ ਸੀ। ਪੜ੍ਹ ਲਿਖ ਤਾਂ ਨਹੀਂ ਜ਼ਿਆਦਾ ਸਕਿਆ, ਪਰ ਵਧੀਆ ਕੰਮਕਾਰ ਕਰਦਾ ਸੀ ਵੀਰ। ਟਾਟਾ ਕੰਪਨੀ 'ਚ ਕੰਮ ਕਰਦੇ ਸੀ। ਦੋ ਭਰਾ ਨੇ ਇਹ, ਇਹ ਵੱਡਾ ਸੀ, ਇਹ ਤੋਂ ਛੋਟਾ ਵੀ ਕੰਮ ਕਰਦਾ ਸੀ। ਦੋਨਾਂ ਦੀ ਮੈਰਿਜ ਹੋ ਗਈ। ਇੱਕੋ ਘਰ ਦੇ ਵਿੱਚ ਦੋ ਸਕੀਆਂ ਭੈਣਾਂ ਦੇ ਨਾਲ ਵਿਆਹ ਹੋਇਆ। ਛੋਟੇ ਦੇ ਬੇਟਾ ਹੋ ਗਿਆ। ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਸੀ। ਘਰ ਦੇ ਵਿੱਚ ਨਾ ਦਾਦੀ ਦਾ, ਨਾ ਭੂਆ ਦਾ, ਨਾ ਤਾਏ ਦਾ ਪੈਰ ਨਹੀਂ ਸੀ ਥੱਲੇ ਲੱਗਦਾ ਜਦੋਂ ਘਰ ਦੇ ਵਿੱਚ ਬੱਚੇ ਦਾ ਜਨਮ ਹੋਇਆ ਸੀ। ਮਿਲਨਪ੍ਰੀਤ ਸਿੰਘ ਸੀ ਨਾ?
ਮਿਲਨਪ੍ਰੀਤ ਸਿੰਘ।
ਮਿਲਨਪ੍ਰੀਤ ਸਿੰਘ। ਤੇ ਮਿਲਨਪ੍ਰੀਤ ਸਿੰਘ ਜਦੋਂ ਚਾਰ ਸਾਲਾਂ ਦਾ ਹੋ ਗਿਆ ਤੇ ਉਸ ਤੋਂ ਬਾਅਦ ਮਿਲਨਪ੍ਰੀਤ
ਨਹੀਂ, ਸੱਤ ਅੱਠ ਸਾਲ ਦਾ ਹੋ ਗਿਆ ਸੀ, ਅੱਠ ਸਾਲ ਦਾ ਹੋ ਕੇ ਉਹ ਚੌਥੀ ਕਲਾਸ 'ਚ ਹੋਇਆ ਸੀ ਜਦੋਂ ਗਿਆ ਹੈ।
ਅੱਠ ਸਾਲ ਦਾ ਹੋ ਕੇ ਜਦੋਂ ਚਲਾ ਗਿਆ, ਅੱਠ ਸਾਲ ਦਾ ਹੋ ਗਿਆ ਜਦੋਂ ਮਿਲਨਪ੍ਰੀਤ, ਉਦੋਂ ਇਸ ਘਰ ਨੂੰ ਛੱਡ ਕੇ ਮਿਲਨਪ੍ਰੀਤ ਦੀ ਮੰਮੀ ਤੇ ਕੁਲਤਾਰਨ ਵੀਰ ਦੀ ਵਾਈਫ ਵੀ, ਦੋਨੋਂ ਭੈਣਾਂ ਆਪਣੇ ਪੇਕੇ ਪਿੰਡ ਚਲੇ ਗਈਆਂ।
ਹਾਂਜੀ।
ਕਾਰਨ ਕੀ ਰਿਹਾ, ਕਿਹਨੂੰ ਗਲਤ ਕਹੀਏ, ਕੌਣ ਸਹੀ ਸੀ, ਇਹ ਰੱਬ ਜਾਣਦਾ। ਇਹਨਾਂ ਚੀਜ਼ਾਂ ਦੇ ਵਿੱਚ ਅਸੀਂ ਪੈ ਨਹੀਂ ਸਕਦੇ। ਉਸ ਤੋਂ ਪਹਿਲਾਂ ਕੁਲਤਾਰਨ ਸ਼ਰਾਬ ਜ਼ਿਆਦਾ ਪੀਂਦਾ ਸੀਗਾ ਜਾਂ ਬਾਅਦ ਚ ਪੀਣ ਲੱਗ ਗਿਆ, ਜੋ ਵੀ, ਸਮਾਂ ਉਸ ਤੋਂ ਬਾਅਦ ਬੀਤਿਆ, ਫਿਰ ਉਹ ਅੱਜ ਇੱਥੇ ਤੱਕ ਲੈ ਆਇਆ ਸਾਨੂੰ। ਕੁਲਤਾਰਨ ਦਾ ਜਿਹੜਾ ਛੋਟਾ ਭਰਾ ਵਾ ਵੀਰਾ, ਉਹ ਤਾਂ ਨਹੀਂ ਆਇਆ ਅੱਜ ਜੀ? ਫਿਰ ਉਹਨੂੰ ਕਿਹਾ ਸੀਗਾ, ਫਿਰ ਕੀ ਕਹਿੰਦੇ?
ਬਸ ਉਹ ਵੀ ਇਸੇ ਦਿਮਾਗ ਦੇ ਹਿਸਾਬ ਨਾਲ
ਉਸ ਦਿਨ ਵੀ ਉਹ ਵੀਰ ਸਪੋਰਟ ਨਹੀਂ ਸੀ ਕਰਦਾ ਜਿਸ ਦਿਨ ਅਸੀਂ ਕੁਲਤਾਰਨ ਨੂੰ ਲੈ ਕੇ ਆਏ ਆ। ਅੱਜ ਉਹ ਇੱਥੇ ਵੀ ਵੀਰ ਦੀ ਆਪਣੇ ਵੱਡੇ ਭਰਾ ਦੀ ਦੇਹ ਨੂੰ ਲੈਣ ਵੀ ਨਹੀਂ ਪਹੁੰਚਿਆ। ਧੰਨਵਾਦ ਇੱਥੇ ਵੱਡੀ ਭੈਣ ਦਾ, ਜਿਹਨੇ ਆਪਣੇ ਭੈਣ ਨਹੀਂ ਭਰਾ ਹੋਣ ਦਾ ਫਰਜ਼ ਨਿਭਾਇਆ। ਬੰਬੇ ਬੈਠੀ ਸੀ, ਆਪਣੇ ਵੱਲੋਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਇਹਨਾਂ ਨੇ, ਇਹਨਾਂ ਦੇ ਕੁਲਤਾਰਨ ਦੇ ਜੀਜਾ ਜੀ ਨੇ ਵੀ, ਵੀ ਕਿਸੇ ਤਰੀਕੇ ਮੈਂ ਇਹਨਾਂ ਦੀ ਮਦਦ ਕਰ ਸਕਾਂ। ਪਰ ਮਦਦ ਵੀ ਤਾਂ ਹੀ ਕੀਤੀ ਜਾ ਸਕਦੀ ਹੈ ਜੇ ਮੂਹਰਿਓਂ ਕੋਈ ਮਦਦ ਲੈਣ ਵਾਲਾ ਹੋਵੇ। ਹੁਣ ਮਦਦ ਕਰਨ ਜਦੋਂ ਇਹ ਕੋਸ਼ਿਸ਼ ਕਰਦੇ ਸੀ ਪੈਸੇ ਦੀ ਜਾਂ ਕੋਈ ਹੋਰ ਮਦਦ ਕਰਦੇ ਤਾਂ ਉਹ ਸ਼ਰਾਬ ਦਿਨ ਰਾਤ ਪੀ ਜਾਂਦਾ, ਆਪਦੀ ਸਿਹਤ ਦਾ ਵੀ ਖਿਆਲ ਨਾ ਰੱਖਦਾ। ਅੱਜ ਬੱਚਾ ਇਹਨਾਂ ਦਾ ਅਠਾਰਾਂ ਉੱਨੀ ਸਾਲ ਦਾ ਹੋ ਗਿਆ, ਆਪਣੇ ਉਹ ਨਾਨਕੇ ਪਿੰਡ ਮਾਮੇ ਕੋਲੇ। ਸਾਡੀ ਉਸ ਦਿਨ ਗੱਲ ਵੀ ਹੋਈ ਜਿੱਦਣ ਅਸੀਂ ਇਹਨੂੰ ਲੈ ਕੇ ਆਏ ਆ। ਇਹਨੇ ਨੰਬਰ ਦਿੱਤਾ ਆਪਣੇ ਵਾਈਫ ਦੇ, ਮੰਨ ਲਓ ਪੇਕਿਆਂ ਦਾ, ਸਾਲੇ ਦਾ ਆਪਦੇ ਦਾ। ਮੋਨੂ ਨਾਲ ਗੱਲ ਹੋਈ, ਉਹਨੇ ਦੱਸਿਆ ਵੀ ਮੇਰੀਆਂ ਭੈਣਾਂ ਦੀ ਤਾਂ ਅਸੀਂ ਅੱਗੇ ਵਿਆਹ ਕਰਤਾ ਜੀ, ਵੀ ਜਿਹੜਾ ਇਹਦਾ ਬੇਟਾ ਵਾ ਉਹ ਹੈਗਾ ਵਾ, ਪਰ ਉਹਨੂੰ ਅਸੀਂ ਦੱਸਿਆ ਨਹੀਂ ਹੋਇਆ ਕੁਛ। ਸ਼ਾਇਦ ਉਹਨੂੰ ਇਹ ਵੀ ਨਾ ਪਤਾ ਹੋਵੇ ਵੀ ਮੇਰੇ ਬਾਪ ਦੀ ਜ਼ਿੰਦਗੀ 'ਚ ਕੀ ਹੋ ਰਿਹਾ, ਮੇਰਾ ਬਾਪ ਹੈ ਕੋਈ ਕਿ ਨਹੀਂ ਹੈ ਕਿਤੇ। ਪਰ ਸਾਨੂੰ ਉਮੀਦ ਸੀ ਇੱਕ, ਉਹਨਾਂ ਨੂੰ ਅਸੀਂ ਫੋਨ ਕੀਤਾ ਸੀ ਵੀ ਉਹ ਆਉਣਗੇ, ਇਹਨੂੰ ਮਿਲਣਗੇ ਆ ਕੇ, ਚਲੋ ਇਹ ਵੀ ਆਪਣੇ ਪਰਿਵਾਰ ਦੇ ਆਪਣੇ ਕੁਲ ਤਾਰਨ ਜਿਹਦੇ ਨਾਂ ਤੇ ਇਹ ਇਹਦਾ ਨਾਮ ਰੱਖਿਆ ਗਿਆ, ਉਹ ਇਸ ਕੁਲ ਦਾ ਦੀਪ ਕੁਲਤਾਰਨ ਦਾ ਭਤੀਜਾ ਆ ਕੇ ਮਿਲਦਾ ਇਹਨੂੰ, ਇਹ ਦੇਖ ਪਾਉਂਦਾ ਉਹਨੂੰ ਜਿਉਂਦੇ ਜੀ। ਪਰ ਨਹੀਂ, ਜਦੋਂ ਬੰਦਾ ਵਖਰੇਵੇਂ ਹੋ ਜਾਂਦੇ ਆ, ਦੂਰ ਹੋ ਜਾਂਦਾ, ਸਾਡੇ ਗੁੱਸੇ ਗਿੱਲੇ ਦੇ ਪੈਂਡੇ ਇੰਨੇ ਲੰਬੇ ਹੋ ਜਾਂਦੇ ਆ, ਅਸੀਂ ਪਿੱਛੇ ਮੁੜ ਕੇ ਦੇਖ ਹੀ ਨਹੀਂ ਪਾਉਂਦੇ। ਪਰ ਇਸ ਭੈਣ ਨੇ ਆਪਣੇ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ। ਇਹਦਾ ਜਿਹੜਾ ਛੋਟਾ ਭਰਾ, ਉਹਦੀਆਂ ਵੀ ਦੋਨੇ ਲੱਤਾਂ ਟੁੱਟ ਕੇ ਜੁੜੀਆਂ ਹੋਈਆਂ, ਰੌੜਾਂ ਪਈਆਂ ਹੋਈਆਂ, ਉਹ ਵੀ ਮਸਾਂ ਹੀ ਤੁਰਦਾ। ਉਹ ਡੀਜ਼ਲ ਮਕੈਨਿਕ ਆ, ਇੰਜਣਾਂ ਦਾ ਕੰਮ ਕਰਦਾ, ਮਿੱਟੀ ਨਾਲ ਮਿੱਟੀ ਉਹ ਹੋਇਆ ਰਹਿੰਦਾ, ਉਹਨੂੰ ਵੀ ਖਾ ਜਿਉਣ ਦੀ ਕੋਈ ਸੋਝੀ ਨਹੀਂ, ਉਹ ਵੀ ਬਸ ਜਿੰਨੇ ਕਮਾਉਂਦਾ ਸ਼ਰਾਬ ਪੀ ਲੈਂਦਾ। ਇਹ ਵੀ ਇਸੇ ਤਰ੍ਹਾਂ ਹੀ ਚੱਲ ਰਿਹਾ ਸੀ ਪਿਛਲੇ ਛੇ ਸੱਤ ਮਹੀਨਿਆਂ ਤੋਂ, ਤਾਂ ਇਹਦਾ ਮੂੰਹ ਬਿਲਕੁਲ ਜ਼ਖਮ ਹੋ ਗਿਆ ਕਰਕੇ ਪੂਰਾ ਫੇਸ ਉਹਦੇ 'ਚ ਕੀੜੇ ਪੈ ਗਏ, ਥੱਲੇ ਵਾਲਾ ਹਿੱਸਾ ਸਾਰਾ, ਯਾਨੀ ਕਿ ਅਸੀਂ ਬਿਆਨ ਵੀ ਨਹੀਂ ਕਰ ਸਕਦੇ ਇਸ ਟਾਈਮ ਕੁਲਤਾਰਨ ਦਾ ਫੇਸ ਕਿੱਦਾਂ ਦਾ ਸੀਗਾ। ਤੇ ਅਸੀਂ ਸੋਸ਼ਲ ਮੀਡੀਆ ਤੇ ਉਹ ਚਿਹਰਾ ਦਿਖਾ ਵੀ ਨਹੀਂ ਸਕਦੇ ਵੀ ਇਸ ਟਾਈਮ ਕੀ ਹਾਲਾਤ ਸੀ। ਸ਼ਾਇਦ ਕੋਈ ਹੋਰ ਸਿੱਖਿਆ ਲੈ ਸਕੇ, ਹੋਰ ਸੇਧ ਲੈ ਸਕੇ, ਹੋਰ ਕੋਈ ਗਲਤੀ ਕਰਨ ਤੋਂ ਬਚ ਸਕੇ। ਸਾਡੀ ਇਹੀ ਬੇਨਤੀ ਆ, ਇਸ ਵੀਡੀਓ ਰਾਹੀਂ ਅਸੀਂ ਇਹੀ ਮੈਸੇਜ ਦਿੰਨੇ ਆ ਵੀ ਭਰਾਵੋ ਤੇ ਭੈਣੋ, ਜਦੋਂ ਜੀਵਨ ਦੇ ਵਿੱਚ ਕੋਈ ਦੁੱਖ ਤਕਲੀਫ ਆਉਂਦਾ ਉਦੋਂ ਨਸ਼ੇ ਦਾ ਸਹਾਰਾ ਨਹੀਂ ਲੈਣਾ।
ਉਦੋਂ ਸਾਨੂੰ ਹੋਰ ਤਕੜੇ ਹੋਣਾ ਚਾਹੀਦਾ, ਹੋਰ ਤਕੜੇ ਹੋ ਕੇ ਲੜਾਈ ਲੜਨੀ ਚਾਹੀਦੀ ਆ। ਆਪਣੇ 'ਚ ਕਮੀਆਂ ਨੂੰ ਪਛਾਣਨਾ ਚਾਹੀਦਾ, ਆਪਣੀ ਕਮੀ ਨੂੰ, ਆਪਣੀ ਗਲਤੀ ਨੂੰ ਸੁਧਾਰਨਾ ਚਾਹੀਦਾ, ਨਾ ਕਿ ਅਸੀਂ ਆਪਣੇ ਆਪ ਨੂੰ ਵੀ ਖਤਮ ਕਰਤਾ, ਦੂਜੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਵੀ ਜ਼ਿੰਦਗੀ ਭਰ ਦਾ ਇੱਕ ਦੁੱਖ ਦੇਤਾ। ਜੋ ਇਸ ਭੈਣ ਨੇ ਮਹਿਸੂਸ ਕੀਤਾ, ਜੋ ਇਹਨੇ ਤਕਲੀਫ ਸਹੀ ਆਪਣੇ ਭਰਾ ਦੀ, ਇਹ ਜਦੋਂ ਪਹਿਲੀ ਫੋਟੋ ਇਹਨੇ ਸਾਨੂੰ ਭੇਜੀ ਸੀ ਭੈਣ ਨੇ, ਅਸੀਂ ਵੀ ਉਹ ਫੋਟੋ ਦੇਖ ਕੇ ਹਿੱਲ ਗਏ ਸੀ। ਥੱਲੇ ਵਾਲਾ ਫੇਸ ਦਾ ਪੂਰਾ ਹਿੱਸਾ ਖਤਮ ਸੀ, ਕੁਛ ਵੀ ਨਹੀਂ ਸੀ ਦਿਖਦਾ, ਬਸ ਜੀਭ ਹਿਲਦੀ ਦਿੰਦੀ ਸੀ ਵਿੱਚ। ਤਾਂ ਫਿਰ ਅਸੀਂ ਉਸ ਚੀਜ਼ ਨੂੰ ਦੇਖ ਕੇ ਅਸੀਂ ਟੀਮ ਦਾ ਮੈਂਬਰ ਭੇਜਿਆ। ਕਈ ਦਿਨ ਲੱਗ ਗਏ ਸਾਨੂੰ ਵੀ ਗੱਲ ਕਰਦੇ ਆ ਭੈਣ ਦੇ ਨਾਲ ਵੀ ਇਦਾਂ ਦੀ ਹਾਲਤ ਦੇ ਵਿੱਚ ਬੰਦਾ ਕਿੱਦਾਂ ਰਹਿ ਸਕਦਾ। ਤਾਂ ਫਿਰ ਜਾ ਕੇ ਅਸੀਂ ਉੱਥੋਂ ਲੈ ਕੇ ਆਏ ਤੇ ਜਦੋਂ ਅਸੀਂ ਵੀਰੇ ਨੂੰ ਮਿਲੇ, ਇਹਦੇ ਕਮਰੇ 'ਚ ਵੜੇ ਤੇ ਕਮਰੇ ਨੂੰ ਇਹਨੇ ਬੰਦ ਕੀਤਾ ਹੋਇਆ ਸੀ, ਬੜੀ ਮੁਸ਼ਕਲ ਨਾਲ ਇਹ ਤੋਂ ਗੇਟ ਖੁਲਾਇਆ, ਮਿੰਨਤ ਤਰਲਾ ਕਰਕੇ ਪਿਆਰ ਨਾਲ ਵੜਿਆ ਕੇ ਅੰਦਰ। ਟਾਇਲਟ ਵੀ ਅੰਦਰ ਹੀ ਕਰ ਰਿਹਾ ਸੀ, ਵਾਸ਼ਰੂਮ ਵੀ ਅੰਦਰ ਹੀ ਕਰ ਰਿਹਾ ਸੀ। ਅੰਦਰ ਖੂਨ ਨਾਲ ਲਿਬੜੇ ਹੋਏ ਬਿਸਤਰੇ, ਕੱਪੜੇ, ਜੈਕਟਾਂ, ਕੋਟੀਆਂ, ਪੈਂਟਾਂ, ਸਭ ਕੁਝ ਬਲੱਡ ਹੀ ਬਲੱਡ ਸਾਰੇ ਪਾਸੇ। ਤੇ ਅੰਦਰ ਇੱਕ ਬੁੱਢੀ ਮਾਂ ਬੈਠੀ ਵਿਚਾਰੀ, ਜਿਹਨੂੰ ਸੁਣਨਾ ਵੀ ਬੰਦ ਹੋ ਗਿਆ, ਜਿਹੜੀ ਕਿ ਉਸ ਘਰ ਦੀ ਰਾਣੀ ਸੀ ਤੇ ਜਿਹਨੇ ਆਪਦੇ ਪੰਜ ਬੱਚੇ ਪਾਲੇ, ਤਿੰਨ ਧੀਆਂ ਤੇ ਦੋ ਪੁੱਤ, ਪੰਜੇ ਹੀ ਵਿਆਹੇ, ਵਧੀਆ ਆਪਣੇ ਵੱਲੋਂ ਉਸ ਘਰ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ। ਇਹਨਾਂ ਦੇ ਪਿਤਾ ਜੀ ਦੀ ਡੈਥ ਕਦੋਂ ਹੋ ਗਈ ਸੀ ਭੈਣੇ?
ਨਾਈਨਟੀ 'ਚ, ਨੱਬੇ 'ਚ, ਉੱਨੀ ਸੌ ਨੱਬੇ।
ਹੈ ਉੱਨੀ ਸੌ ਨੱਬੇ ਦੇ ਵਿੱਚ, ਮਤਲਬ ਅੱਜ ਤੋਂ ਤੇਤੀ ਚੌਂਤੀ ਸਾਲ ਪਹਿਲਾਂ ਹੀ ਪਿਤਾ ਜੀ ਚੜ੍ਹਾਈ ਕਰ ਗਏ ਸੀ। ਤੇ ਉਸ ਕੱਲੀ ਨੇ ਮਾਂ ਨੇ ਆਪਣੇ ਧੀਆਂ ਪੁੱਤਾਂ ਨੂੰ ਸਾਰਿਆਂ ਨੂੰ, ਉਹਨਾਂ ਦੀਆਂ ਕਬੀਲਦਾਰੀਆਂ ਨੂੰ। ਪਰ ਅੱਜ ਉਸ ਮਾਂ ਦੀ ਹਾਲਤ ਇੰਨੀ ਮਾੜੀ ਸੀਗੀ, ਉਹਨੂੰ ਪਤਾ ਵੀ ਨਹੀਂ ਸੀ ਲੱਗ ਰਿਹਾ, ਸੁਣ ਵੀ ਨਹੀਂ ਸੀ ਰਿਹਾ ਵੀ ਕੀ ਗੱਲਾਂ ਕਰਦੇ ਆ ਅਸੀਂ, ਕੀ ਕਹਿ ਰਹੇ ਆ।
ਅੱਜ ਵੀ ਨਹੀਂ ਉਹਨਾਂ ਨੂੰ ਪਤਾ ਕਿ ਉਹ ਡੈਥ ਹੋ ਚੁੱਕੀ ਹੈ।
ਅੱਜ ਉਹਨਾਂ ਨੂੰ ਪਤਾ ਪਤਾ ਨਹੀਂ, ਉਹਨਾਂ ਨੂੰ ਇਹ ਦੱਸਿਆ ਨਹੀਂ।
ਉਹ ਕਹਿੰਦੇ ਬਿਲਕੁਲ ਠੀਕ ਤਾਂ ਹੈ, ਕੁਛ ਨਹੀਂ ਹੋਇਆ ਉਹਨਾਂ ਨੂੰ, ਦਿਖਦਾ ਨਹੀਂ ਪੂਰੀ ਤਰ੍ਹਾਂ।
ਹਾਂ, ਬਹੁਤ ਘੱਟ ਦਿਖਾਈ ਦਿੰਦਾ, ਸੁਣਦਾ ਵੀ ਨਹੀਂਗਾ, ਦਿਖਦਾ।
ਹਾਂਜੀ, ਹਾਂਜੀ, ਸੁਣਦਾ ਵੀ ਨਹੀਂ। ਤੇ ਉਹ ਕਹਿੰਦੇ ਬਿਲਕੁਲ ਠੀਕ ਤਾਂ ਹੈ, ਹੁਣ ਜਦੋਂ ਲੈ ਕੇ ਜਾਵਾਂਗੇ ਉਦੋਂ ਪਤਾ ਲੱਗੂ।
ਦੇਖੋ ਭੈਣ ਦੱਸਦੇ ਆ ਵੀ ਉਹਨੂੰ ਵਿਚਾਰੀ ਨੂੰ ਇਹਦੇ ਨਾਲ ਰਹਿੰਦਿਆਂ ਹੋਇਆਂ ਵੀ ਇਹ ਨਹੀਂ ਸੀ ਪਤਾ ਵੀ ਮੇਰੇ ਪੁੱਤ ਦੀ ਕੀ ਹਾਲਤ ਆ, ਸੁਣਾਈ ਨਹੀਂ ਸੀ ਦਿੰਦਾ, ਬੋਲ ਕੇ ਦੱਸ ਸਕੇ ਕੋਈ, ਦਿਖਦਾ ਨਹੀਂ ਵੀ ਉਹ ਖੁਦ ਦੇਖ ਸਕੇ, ਬਿਲਕੁਲ ਨੇੜੇ ਨੇੜੇ ਮਾੜਾ ਮਾੜਾ ਦਿਖਾਈ ਦਿੰਦਾ। ਬਸ ਇੱਕ ਮੰਜੇ ਤੇ ਪਈ ਆ ਤੇ ਰੋਟੀ ਉਹਨੂੰ ਜਿਹੜਾ ਉਹਦਾ ਛੋਟਾ ਬੇਟਾ ਵਾ ਉਹ ਕਿਸੇ ਨਾ ਕਿਸੇ ਤਰੀਕੇ ਉਹਦੇ ਤੱਕ ਪਹੁੰਚਾ ਦਿੰਦਾ ਤੇ ਉਹ ਬੈਠੀ ਰੋਟੀ ਖਾਈ ਜਾਂਦੀ ਹੈ। ਤੇ ਕੋਲੇ ਤਸਵੀਰਾਂ ਲੱਗੀਆਂ ਉਹ ਬਾਪੂ ਦੀਆਂ ਫੌਜ ਦੇ ਟਾਈਮ ਦੀਆਂ, ਇਹਨਾਂ ਦੀਆਂ ਜਦੋਂ ਸੋਹਣੀਆਂ ਪੱਗਾਂ ਸਜਾਉਂਦੇ ਸੀ, ਪੋਤੇ ਦੀਆਂ ਲੱਗੀਆਂ, ਨੂੰਹਾਂ ਦੀਆਂ ਲੱਗੀਆਂ, ਹੱਸਦਿਆਂ ਖੇਡਦਿਆਂ ਦੀਆਂ ਤਸਵੀਰਾਂ, ਤੇ ਉਹ ਧੁੰਦਲੀਆਂ ਹੋ ਚੁੱਕੀਆਂ, ਉਹਨਾਂ ਤਸਵੀਰਾਂ ਨੂੰ ਵੀ ਦੇਖ ਨਹੀਂ ਪਾ ਰਹੀ ਅੱਜ।
ਬਜ਼ੁਰਗ ਮਾਂ, ਅੱਜ ਉਹਦਾ ਪੁੱਤ ਜਿਹਨੂੰ ਅਸੀਂ ਇਸ ਉਮੀਦ ਨਾਲ ਲੈ ਕੇ ਆਏ ਸੀ ਘਰ ਤੋਂ ਵੀ ਚਲੋ ਇਸ ਵੀਰ ਦੀ ਜ਼ਿੰਦਗੀ ਨੂੰ ਤਾਂ ਨਹੀਂ ਬਚਾ ਸਕਦੇ, ਪਰ ਜਿੰਨੀ ਵੀ ਜ਼ਿੰਦਗੀ ਬਚੀ ਆ ਵੀਰ ਦੀ, ਉਹ ਤਕਲੀਫ ਤੋਂ ਬਿਨਾਂ ਬਤੀਤ ਹੋ ਸਕੇ। ਕਿਉਂਕਿ ਇੱਕ ਇਨਸਾਨ ਜਿਹਤੋਂ ਪਾਣੀ ਵੀ ਨਹੀਂ ਪੀਤਾ ਜਾ ਰਿਹਾ, ਉਹਦੇ ਜਿਹੜੀ ਪਾਈਪ ਦੇ ਨਾਲ ਉਹ ਮਾਜ਼ਾ ਪੀਂਦਾ ਸੀ, ਬੈੱਡ ਦੇ ਕੋਲੇ ਮਾਜ਼ੇ ਦੀਆਂ ਬੋਤਲਾਂ ਪਈਆਂ ਸੀ। ਪਿਛਲੇ ਤਿੰਨ ਮਹੀਨਿਆਂ ਤੋਂ ਚਾਰ ਮਹੀਨਿਆਂ ਤੋਂ ਮਾਜ਼ਾ ਪੀ ਕੇ ਹੀ ਬਸ ਜ਼ਿੰਦਗੀ ਜਿਉਂ ਰਿਹਾ ਸੀ, ਕੋਲਡ ਡਰਿੰਕ। ਤੇ ਉਹ ਪਾਈਪ ਦੇ ਨਾਲ ਜੇ ਪੀਂਦਾ ਸੀ ਤਾਂ ਅੱਧੀ ਬਾਹਰ ਨਿਕਲ ਜਾਂਦੀ ਸੀ। ਜਿੱਦਣ ਇੱਥੇ ਆਇਆ ਵੀਰ, ਇਹਦੇ ਵਿੱਚ ਖੂਨ ਸਿਰਫ ਤਿੰਨ ਗ੍ਰਾਮ ਸੀਗਾ ਤੇ ਇਸ ਵੀਰ ਨੂੰ ਆਕਸੀਜਨ ਦੀ ਘਾਟ ਸੀਗੀ। ਜਦੋਂ ਆਕਸੀਜਨ ਲਾਉਂਦੇ ਸੀ, ਫੇਸ ਤੇ ਆਕਸੀਜਨ ਮਾਸਕ ਵੀ ਨਹੀਂ ਸੀ ਲੱਗਦਾ, ਕਿਉਂਕਿ ਫੇਸ ਤਾਂ ਹੈ ਹੀ ਨਹੀਂ ਸੀ ਥੱਲੇ ਵਾਲਾ ਹਿੱਸਾ। ਤਾਂ ਡਾਕਟਰਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ, ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਡਾਕਟਰ ਵੀ ਛੇਤੀ ਹੱਥ ਨਹੀਂ ਪਾਉਂਦੇ। ਧੰਨਵਾਦ ਆ ਸਾਡੇ ਡਾਕਟਰ ਸਾਹਿਬ ਦਾ, ਡਾਕਟਰ ਤੁਸ਼ਾਰ ਦਾ, ਜਿਨ੍ਹਾਂ ਨੇ ਇਹਨਾਂ ਦੀ ਜਿੰਨੀ ਵੀ ਹੋ ਸਕਿਆ ਟ੍ਰੀਟਮੈਂਟ ਕੀਤਾ। ਉਸ ਤੋਂ ਬਾਅਦ ਦੀਪਕ ਹਸਪੀਟਲ ਭੇਜਿਆ ਜਦੋਂ ਜ਼ਿਆਦਾ ਸੀਰੀਅਸ ਹੋ ਗਏ, ਉੱਥੇ ਵੈਂਟੀ ਤੇ ਵੀ ਰੱਖਿਆ, ਵੈਂਟੀਲੇਟਰ ਤੇ ਕੀਤਾ। ਡਾਕਟਰ ਹੈਪੀ ਉਹਨਾਂ ਨੇ ਸਾਰਿਆਂ ਨੇ ਟ੍ਰੀਟਮੈਂਟ ਕੀਤਾ। ਮਤਲਬ ਇਹ ਜਿਹੜਾ ਸਾਡੇ ਨਾਲ ਸਮਾਂ ਬਤੀਤ ਕੀਤਾ ਵੀਰੇ ਨੇ, ਤੇ ਇਹ ਕੋਈ ਸਾਡਾ ਆਪਸ ਵਿੱਚ ਕਰਮਾਂ ਦਾ ਹੀ ਕੋਈ ਦੇਣਾ ਲੈਣਾ ਸੀ ਜਿਹੜਾ ਵੀਰ ਇੱਥੇ ਆ ਕੇ ਆਪਣੇ ਆਖਰੀ ਸਵਾਸ ਪੂਰੇ ਕਰਕੇ ਚੱਲਿਆ। ਤਰਵੰਜਾ ਸਾਲ ਦੀ ਕਰੀਬ ਉਮਰ ਸੀ ਵੀਰੇ ਦੀ। ਤੀਹ ਬਾਰਾਂ ਨੂੰ ਅਸੀਂ ਲੈ ਕੇ ਆਏ ਸੀਗੇ ਤੇ ਨੌ ਇੱਕ ਨੂੰ ਵੀਰਾ ਇਸ ਦੁਨੀਆ ਤੋਂ ਚਲਿਆ ਗਿਆ। ਬਾਰਾਂ ਦਿਨ ਸਿਰਫ ਸਾਡੇ ਕੋਲੇ ਵੀਰੇ ਨੇ ਸਫ਼ਰ ਕੱਢਿਆ। ਬਾਰਾਂ ਦਿਨ ਕੁਲਤਰਨ ਸਿੰਘ ਵੀਰ ਸਾਡੇ ਇਸ ਘਰ ਦੇ ਵਿੱਚ, supneya da ghar ਵਿੱਚ ਰਿਹਾ। ਤੇ ਵੀਰ ਨੂੰ ਅਸੀਂ ਲੈ ਕੇ ਆਏ ਛੱਤੀ ਵਾਰਡ ਦੇ ਵਿੱਚੋਂ, ਵਾਰਡ ਨੰਬਰ ਛੱਤੀ ਸੀ, ਗਿੱਲ ਰੋਡ ਤੋਂ, ਨਿਊ ਗੁਰੂ ਅਰਜਨ ਦੇਵ ਨਗਰ ਮੋਗਾ ਤੋਂ। ਦੱਸਣ ਵਾਲਾ ਬਾਈ ਦਲਜੀਤ ਸਿੰਘ ਜੀ ਸੀਗੇ ਜਿਨ੍ਹਾਂ ਨੇ ਸਾਨੂੰ ਦੱਸਿਆ ਸੀਗਾ, ਤੇ ਧੰਨਵਾਦ ਸੀ ਉੱਥੇ ਜਿਹੜਾ ਵੀਰ ਸਾਡਾ ਟੀਮ ਦਾ ਮੈਂਬਰ ਉੱਥੇ ਮੌਕੇ ਤੇ ਪਹੁੰਚਿਆ, ਗਾਬਾ ਬਾਈ, ਜਿਹਨੇ ਸਾਨੂੰ ਇਹਨਾਂ ਦੇ ਘਰ ਦੇ ਹਾਲਾਤ ਦੱਸੇ। ਤੇ ਅੱਜ ਦਲਜੀਤ ਸਿੰਘ ਜੀਜਾ ਜੀ, ਤਰਨਜੀਤ ਕੌਰ ਭੈਣ ਤੇ ਹਰਕਮ ਕੌਰ, ਹਰਕਮਲ ਕੌਰ ਭਾਣ ਜੀ ਤੇ ਹਰਪ੍ਰੀਤ ਸਿੰਘ ਵੀਰ ਜੀ ਹੁਣੀ ਵੀਰ ਦੇ ਇਸ ਮਿੱਟੀ ਹੋਏ ਸਰੀਰ ਨੂੰ ਉਸ ਮਿੱਟੀ ਤੱਕ ਲੈ ਕੇ ਜਾਣ ਦੇ ਲਈ ਸਾਡੇ ਕੋਲੇ ਪਹੁੰਚੇ ਆ ਜਿੱਥੇ ਇਸ ਵੀਰ ਦਾ ਜਨਮ ਹੋਇਆ ਸੀ। ਮੋਗੇ ਸ਼ਹਿਰ ਦੇ ਵਿੱਚ ਗਿੱਲ ਰੋਡ ਤੇ ਪਰਿਵਾਰ ਰਹਿੰਦਾ ਤੇ ਉੱਥੇ ਹੁਣ ਅਸੀਂ ਕੁਲਤਰਨ ਵੀਰ ਨੂੰ ਭੇਜ ਰਹੇ ਹਾਂ। ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਅਸੀਂ ਇਸ ਵੀਡੀਓ ਰਾਹੀਂ ਵੀ ਬੇਨਤੀ ਕਰਦੇ ਹਾਂ ਕੁਲਤਰਨ ਵੀਰ ਦੇ ਪਰਿਵਾਰ ਨੂੰ ਪਿੱਛੇ, ਤੇ ਵਾਈਫ ਨੂੰ, ਚਲੋ ਉਹਨਾਂ ਨੇ ਆਪਣਾ ਜੀਵਨ ਅੱਗੇ ਵਸਾ ਲਿਆ, ਪਰ ਉਹਨਾਂ ਨੂੰ ਸਾਡੀ ਇੱਕ ਬੇਨਤੀ ਆ ਵੀ ਜਿਹੜਾ ਇਹਨਾਂ ਦਾ ਬੇਟਾ ਵਾ, ਇਹਦੇ ਛੋਟੇ ਭਰਾ ਦਾ ਬੇਟਾ, ਇਹਨਾਂ ਦਾ ਹੀ ਬੇਟਾ, ਬਸ ਉਹਨੇ ਜਾਣੇ ਉਹਦੇ ਨਾਂ ਤੇ ਹੀ ਜੀਵਨ ਬਤੀਤ ਕਰਦੇ ਸੀਗੇ ਵੀ ਮਿਲਨਪ੍ਰੀਤ ਸਿੰਘ ਆਊਗਾ ਇੱਕ ਦਿਨ, ਤੇ ਉਹਨੂੰ ਜ਼ਰੂਰ ਮਿਲਾਓ ਉਹਨਾਂ ਨੂੰ ਇਸ ਘਰ 'ਚ, ਇਹਦੇ ਛੋਟੇ ਭਰਾ ਨੂੰ ਤੇ ਇਹਦੀ ਮਾਂ ਨੂੰ।
ਉਹ ਦੇਖ ਸਕਣ, ਉਹ ਆਪਣੇ ਉਸ ਘਰ ਘਰ ਦੇ ਵਾਰਸ ਨੂੰ ਮਿਲ ਸਕਣ। ਸਾਡੀ ਇਹੀ ਬੇਨਤੀ ਆ ਵੀ ਉਹ ਵੀ ਜ਼ਰੂਰ ਇਹ ਉਪਰਾਲਾ ਕਰਨ, ਕੋਸ਼ਿਸ਼ ਕਰਨ। ਉਹ ਗੰਗਾ ਨਗਰ ਰਹਿੰਦੇ ਆ ਕਿਤੇ, ਉਹ ਵੀ ਜੇ ਸਾਡੀ ਵੀਡੀਓ ਦੇਖਦੇ ਆ ਤਾਂ ਜ਼ਰੂਰ ਸੰਪਰਕ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ ਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬਾ, ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਕਥਨ ਭਗਵਤੀ ਸਿਮਰ ਕੇ ਗੁਰੂ ਨਾਨਕ ਦੇਵ ਧਿਆਏ। ਸ੍ਰੀ ਅੰਗਦ ਗੁਰੂ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਕ੍ਰਿਸ਼ਨ ਧਿਆਏ, ਜਿਥੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਕਾਨੂੰਨ ਤੇ ਆਵੇ ਧਾਇ, ਸਭ ਥਾਈ ਹੋਏ ਸਾਹਿਬ। ਦਸਵੇਂ ਪਾਤਸ਼ਾਹ ਸਾਹਿਬ ਗੋਬਿੰਦ ਸਿੰਘ ਜੀ ਦੀ ਮਹਿਮਾ ਕਹੀ ਨ ਜਾਏ। ਦਸਾਂ ਗੁਰਾਂ ਦੀ ਜੋਤ ਸ੍ਰੀ ਗ੍ਰੰਥ ਸਾਹਿਬ ਪਾਰ ਦੀ ਦਾਤ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਨਾਨਕ ਪ੍ਰਭ ਕੇ ਸਤਿਗੁਰ ਬਾਣ ਘੱਲੇ ਆਵੇ, ਨਾਨਕਾ ਸਦੀ ਉਠੀ ਜਾਏ। ਜਿਵੇਂ ਜਿਵੇਂ ਤੇਰਾ ਹੁਕਮ ਤਿਵੇਂ ਤਿਵੇਂ ਹੋਣ। ਤੇ ਪਾਤਸ਼ਾਹ ਜੀ ਅਕਾਲ ਚਲਾਣਾ ਹੋ ਗਿਆ। ਸੱਚੇ ਪਾਤਸ਼ਾਹ ਜੀ ਉਹ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਦੇ ਚਰਨਾਂ 'ਚ ਆਏ ਹਨ, ਆਪ ਚਰਨਾਂ 'ਚ ਜਗ੍ਹਾ ਦੇਣਾ। ਸੱਚੇ ਪਾਤਸ਼ਾਹ ਜੀ ਉਹ ਆਵਾਗਮਨ ਚੱਕਰ ਦੂਰ ਕਰਨਾ, ਟੇਢੀਆਂ ਜੂਨਾਂ ਤੋਂ ਬਚਾਉਣਾ। ਸੱਚੇ ਪਾਤਸ਼ਾਹ ਜੀ ਉਹ ਸਭ ਭੈਣ ਜੀ ਵੀ ਆਏ ਹੋਏ ਹਨ। ਸੱਚੇ ਪਾਤਸ਼ਾਹ ਜੀ ਉਹ ਜਿਹੜੀ ਜਿਹੜੀ ਪਰਿਵਾਰ 'ਚ ਸਾਧ ਸੰਗਤ ਪਹੁੰਚੀ, ਇਸ ਤੇ ਭਾਣਾ ਮੰਨਣ ਦਾ ਬਲ ਬਖਸ਼ਣਾ। ਮਨੁੱਖਤਾ ਪਰਿਵਾਰ ਸਭ ਤੋਂ ਵੱਡੀ ਸੇਵਾ। ਮੁੱਖ ਮੁਖੀ ਸੱਚੇ ਪਾਤਸ਼ਾਹ ਜੀ gurpreet singh ਜੀ ਔਰ ਸ਼ਰਧਾਲੂ ਸਾਧ ਸੰਗਤ ਹਾਜ਼ਰ ਹੈ। ਸੱਚੇ ਪਾਤਸ਼ਾਹ ਜੀ ਪਰਿਵਾਰ ਵੀ ਹਾਜ਼ਰ, ਭਾਣਾ ਮੰਨਣ ਦਾ ਬਲ ਬਖਸ਼ਣਾ। ਸੱਚੇ ਪਾਤਸ਼ਾਹ ਜੀ ਉਹ ਮੋਗੇ ਲਿਜਾਣਾ ਹੈ ਬੋਡੀ ਨੂੰ। ਸੱਚੇ ਪਾਤਸ਼ਾਹ ਜੀ ਉਹ ਯਾਤਰਾ ਸਫਲ ਕਰਨੀ ਪਰਿਵਾਰ ਦੀਆਂ। ਸੱਚੇ ਪਾਤਸ਼ਾਹ ਜੀ ਉੱਥੇ ਜਾ ਕੇ ਅੰਤਿਮ ਸੰਸਕਾਰ ਹੋਣਗੇ, ਲਾ ਪਾਠ ਪੜ੍ਹੇ ਪੜ੍ਹੇ ਜਾਣਗੇ। ਅੱਖਰ ਵਾਲਾ ਘਾਟਾ ਭੁੱਲ ਜਾਓ ਮਾਫ ਕਰਨੀ, ਸਭ ਅਰਦਾਸ ਕਰਨੀ। ਸਹੀ ਪਿਆਰੇ ਮੇਲ ਜਿਨ੍ਹਾਂ ਮੇਰੇ ਤੇਰਾ ਨਾਮ ਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾ ਵੀਰ ਜੀ ਇਹਦੇ ਕੋਲੋਂ ਯਾਨੀ ਕਿ ਮਿਲਿਆ ਸੀ ਜਿਹੜਾ ਸਮਾਨ ਆ, ਇਹਦਾ ਆਧਾਰ ਕਾਰਡ ਆ, ਇਹਦੀਆਂ ਫੋਟੋਆਂ ਲੈ ਕੇ ਆਏ ਸੀ ਘਰੋਂ ਅਸੀਂ। ਇੱਕ ਇਹਦਾ ਪਰਸ ਸੀਗਾ ਜੀ। ਇਹ ਇਹ ਸਾਰਾ ਸਮਾਨ ਅਸੀਂ ਤੁਹਾਨੂੰ ਸਪੁਰਦ ਕਰ ਦਿੰਦੇ ਹਾਂ ਜੀ, ਇਹ ਤੁਸੀਂ ਸਾਂਭ ਲਓ।
ਠੀਕ ਠੀਕ।
ਉਹ ਲਿਆਓ। ਠੀਕ ਹੈ ਜੀ,
ਚਲੋ ਠੀਕ, ਅੱਛਾ ਵੀਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਭੈਣੇ, ਠੀਕ।
ਬਸ ਇਸੇ ਤਰ੍ਹਾਂ ਰੱਬ ਤੁਹਾਨੂੰ ਬਲ ਬਖਸ਼ੇ ਤੇ ਤਾਕਤ ਦੇਵੇ।
ਧੰਨਵਾਦ ਭੈਣੇ, ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।